ਆਉਣ ਨੂੰ ਮੇਰਾ ਮਨ ਨਹੀਂ ਕਰਦਾ ਹੁੰਦਾ ਸੀਗਾ, ਪਰ ਹੁਣ ਜਦੋਂ ਦਾ ਮੈਂ ਆਉਣ ਲੱਗਿਆ, ਮੇਰਾ ਇੱਥੋਂ ਇੱਕ ਵੀ ਨਾਗਾ ਕਰਨ ਨੂੰ ਦਿਲ ਨਹੀਂ ਕਰਦਾ। ਦਿਲ ਕਰਦਾ ਬਸ ਇੱਥੇ ਹੀ ਰਵਾਂ ਤੇ ਇੰਨੀ ਸੇਵਾ ਕਰਾਂ ਇੱਥੇ ਆ ਕੇ। ਬਹੁਤ ਆਨੰਦ ਆਉਂਦਾ। ਇੱਕ ਵਾਰ ਆਓ ਸਾਰੇ ਜਣੇ, ਇੱਕ ਬੁੱਧਵਾਰ ਆਓ, ਦੋ ਬੁੱਧਵਾਰ ਆਓ, ਉਸ ਤੋਂ ਬਾਅਦ ਤੁਹਾਡਾ ਦਿਲ ਨਹੀਂ ਕਰਨਾ ਇੱਥੋਂ ਜਾਣ ਨੂੰ। ਇੰਨੀ ਵਧੀਆ ਜਗ੍ਹਾ ਬਾਬਾ ਦੀਪ ਸਿੰਘ ਦੇ ਨਾਮ।
ਸਭ ਤੋਂ ਵੱਡੀ ਇਹ ਵੀ ਇਹ ਇੱਧਰ ਆਉਂਦੇ ਨਹੀਂ ਸੀ, ਕਹਿੰਦੇ ਸੀ ਵੀ ਮੈਂ ਗੁਰਦੁਆਰੇ ਨਹੀਂ ਜਾਣਾ, ਤੇ ਮੈਂ ਬਾਬਾ ਜੀ ਤੋਂ ਮੰਗਿਆ, ਬਾਬਾ ਜੀ ਇਹ ਤੁਹਾਡੇ ਦੁਆਰ ਤੇ ਆਣ, ਮੱਥਾ ਟੇਕਣ, ਤੇ ਇਹ ਇਹਨਾਂ ਦੀ ਮਨੋਕਾਮਨਾ ਇਹ ਵਾਲੀ ਪੂਰੀ ਹੋ ਗਈ ਆ ਵੀ ਇੱਥੇ ਆਉਂਦੇ ਨੇ, ਮੱਥਾ ਟੇਕਦੇ ਨੇ, ਪ੍ਰਸ਼ਾਦ ਬਣਾ ਕੇ ਲਿਆਉਂਦੇ ਨੇ, ਬਸ।
ਵਾਹਿਗੁਰੂ ਜੀ ਫਤਿਹ। ਮੈਨੂੰ ਤਾਂ ਇੱਥੇ ਬਹੁਤ ਵਧੀਆ ਲੱਗਦਾ। ਮੈਂ ਪਹਿਲਾਂ ਇੱਧਰ ਆਉਣ ਨੂੰ ਮੇਰਾ ਮਨ ਨਹੀਂ ਕਰਦਾ ਹੁੰਦਾ ਸੀਗਾ, ਪਰ ਹੁਣ ਜਦੋਂ ਦਾ ਮੈਂ ਆਉਣ ਲੱਗਿਆ, ਮੇਰਾ ਇੱਥੋਂ ਇੱਕ ਵੀ ਨਾਗਾ ਕਰਨ ਨੂੰ ਦਿਲ ਨਹੀਂ ਕਰਦਾ। ਦਿਲ ਕਰਦਾ ਬਸ ਇੱਥੇ ਹੀ ਰਵਾਂ ਤੇ ਇੰਨੀ ਸੇਵਾ ਕਰਾਂ ਇੱਥੇ ਆ ਕੇ। ਬਹੁਤ ਆਨੰਦ ਆਉਂਦਾ। ਇੱਕ ਵਾਰ ਆਓ ਸਾਰੇ ਜਣੇ, ਇੱਕ ਬੁੱਧਵਾਰ ਆਓ, ਦੋ ਬੁੱਧਵਾਰ ਆਓ, ਉਸ ਤੋਂ ਬਾਅਦ ਤੁਹਾਡਾ ਦਿਲ ਨਹੀਂ ਕਰਨਾ ਇੱਥੋਂ ਜਾਣ ਨੂੰ। ਇੰਨੀ ਵਧੀਆ ਜਗ੍ਹਾ ਬਾਬਾ ਦੀਪ ਸਿੰਘ ਦੇ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਇੱਥੇ ਆਉਣਾ ਵਾ, ਮੈਨੂੰ ਮੈਂ ਇੱਥੇ ਸੇਵਾ ਕਰਦਾ ਵਾਂ, ਮੈਨੂੰ ਇੱਥੇ ਬਹੁਤ ਚੰਗਾ ਲੱਗਦਾ ਵਾ ਸੇਵਾ ਕਰਨ 'ਚ, ਅਤੇ ਇੱਥੇ ਆਪਾਂ ਕੁਛ ਸੇਵਾ ਕਰ ਸਕਦੇ ਹਾਂ ਅਤੇ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਦੀਪ ਸਿੰਘ ਦਾ ਦਰਬਾਰ ਬਹੁਤ ਵੱਡਾ ਹੈ ਜੀ। ਇੱਥੇ ਆ ਕੇ ਬਹੁਤ ਮਨ ਨੂੰ ਸਕੂਨ ਮਿਲਦਾ ਹੈ। ਸਾਨੂੰ ਦੋ ਮਹੀਨੇ ਹੋ ਗਏ ਇੱਥੇ ਆਇਆਂ ਨੂੰ। ਅਸੀਂ ਆਉਂਦੇ ਹਾਂ, ਹਰ ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ ਆ ਕੇ। ਜੋ ਮੰਗੋ ਮਹਾਰਾਜ ਸਭ ਕੁਝ ਦਿੰਦੇ ਆ।
ਕਿਹੜੀ ਮਨੋਕਾਮਨਾ ਪੂਰੀ ਹੋਈ, ਕੁਛ ਸੰਗਤ ਦੇ ਨਾਲ ਸਾਂਝੀ ਕਰੋ।
ਸਭ ਤੋਂ ਵੱਡੀ ਮੇਰੀ
ਸਭ ਤੋਂ ਵੱਡੀ ਇਹ ਵੀ ਇਹ ਇੱਧਰ ਆਉਂਦੇ ਨਹੀਂ ਸੀ, ਕਹਿੰਦੇ ਸੀ ਵੀ ਮੈਂ ਗੁਰਦੁਆਰੇ ਨਹੀਂ ਜਾਣਾ, ਤੇ ਮੈਂ ਬਾਬਾ ਜੀ ਤੋਂ ਮੰਗਿਆ, ਬਾਬਾ ਜੀ ਇਹ ਤੁਹਾਡੇ ਦੁਆਰ ਤੇ ਆਣ, ਮੱਥਾ ਟੇਕਣ, ਤੇ ਇਹ ਇਹਨਾਂ ਦੀ ਮਨੋਕਾਮਨਾ ਇਹ ਵਾਲੀ ਪੂਰੀ ਹੋ ਗਈ ਹੈ ਵੀ ਇੱਥੇ ਆਉਂਦੇ ਨੇ, ਮੱਥਾ ਟੇਕਦੇ ਨੇ, ਪ੍ਰਸ਼ਾਦ ਬਣਾ ਕੇ ਲਿਆਉਂਦੇ ਨੇ, ਬਸ।
ਵਾਹਿਗੁਰੂ ਜੀ ਫਤਿਹ। ਮੈਨੂੰ ਤਾਂ ਇੱਥੇ ਬਹੁਤ ਵਧੀਆ ਲੱਗਦਾ। ਮੈਂ ਪਹਿਲਾਂ ਇੱਧਰ ਆਉਣ ਨੂੰ ਮੇਰਾ ਮਨ ਨਹੀਂ ਕਰਦਾ ਹੁੰਦਾ ਸੀਗਾ, ਪਰ ਹੁਣ ਜਦੋਂ ਦਾ ਮੈਂ ਆਉਣ ਲੱਗਿਆ, ਮੇਰਾ ਇੱਥੋਂ ਇੱਕ ਵੀ ਨਾਗਾ ਕਰਨ ਨੂੰ ਦਿਲ ਨਹੀਂ ਕਰਦਾ। ਦਿਲ ਕਰਦਾ ਬਸ ਇੱਥੇ ਹੀ ਰਵਾਂ ਤੇ ਇੰਨੀ ਸੇਵਾ ਕਰਾਂ ਇੱਥੇ ਆ ਕੇ। ਬਹੁਤ ਆਨੰਦ ਆਉਂਦਾ। ਇੱਕ ਵਾਰ ਆਓ ਸਾਰੇ ਜਣੇ, ਇੱਕ ਬੁੱਧਵਾਰ ਆਓ, ਦੋ ਬੁੱਧਵਾਰ ਆਓ, ਉਸ ਤੋਂ ਬਾਅਦ ਤੁਹਾਡਾ ਦਿਲ ਨਹੀਂ ਕਰਨਾ ਇੱਥੋਂ ਜਾਣ ਨੂੰ। ਇੰਨੀ ਵਧੀਆ ਜਗ੍ਹਾ ਬਾਬਾ ਦੀਪ ਸਿੰਘ ਦੇ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਇੱਥੇ ਆਉਣਾ ਵਾ, ਮੈਨੂੰ ਮੈਂ ਇੱਥੇ ਸੇਵਾ ਕਰਦਾ ਵਾਂ, ਮੈਨੂੰ ਇੱਥੇ ਬਹੁਤ ਚੰਗਾ ਲੱਗਦਾ ਵਾ ਸੇਵਾ ਕਰਨ 'ਚ, ਅਤੇ ਇੱਥੇ ਆਪਾਂ ਕੁਛ ਸੇਵਾ ਕਰ ਸਕਦੇ ਹਾਂ ਅਤੇ ਬਸ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਦੀਪ ਸਿੰਘ ਦਾ ਦਰਬਾਰ ਬਹੁਤ ਵੱਡਾ ਹੈ ਜੀ। ਇੱਥੇ ਆ ਕੇ ਬਹੁਤ ਮਨ ਨੂੰ ਸਕੂਨ ਮਿਲਦਾ ਹੈ। ਸਾਨੂੰ ਦੋ ਮਹੀਨੇ ਹੋ ਗਏ ਇੱਥੇ ਆਇਆਂ ਨੂੰ। ਅਸੀਂ ਆਉਂਦੇ ਹਾਂ, ਹਰ ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ ਆ ਕੇ। ਜੋ ਮੰਗੋ ਮਹਾਰਾਜ ਸਭ ਕੁਝ ਦਿੰਦੇ ਆ।
ਕਿਹੜੀ ਮਨੋਕਾਮਨਾ ਪੂਰੀ ਹੋਈ, ਕੁਛ ਸੰਗਤ ਦੇ ਨਾਲ ਸਾਂਝੀ ਕਰੋ।
ਸਭ ਤੋਂ ਵੱਡੀ ਮੇਰੀ।
ਸਭ ਤੋਂ ਵੱਡੀ ਇਹ ਵੀ ਇਹ ਇੱਧਰ ਆਉਂਦੇ ਨਹੀਂ ਸੀ, ਕਹਿੰਦੇ ਸੀ ਵੀ ਮੈਂ ਗੁਰਦੁਆਰੇ ਨਹੀਂ ਜਾਣਾ, ਤੇ ਮੈਂ ਬਾਬਾ ਜੀ ਤੋਂ ਮੰਗਿਆ, ਬਾਬਾ ਜੀ ਇਹ ਤੁਹਾਡੇ ਦੁਆਰ ਤੇ ਆਣ, ਮੱਥਾ ਟੇਕਣ, ਤੇ ਇਹ ਇਹਨਾਂ ਦੀ ਮਨੋਕਾਮਨਾ ਇਹ ਵਾਲੀ ਪੂਰੀ ਹੋ ਗਈ ਹੈ ਵੀ ਇੱਥੇ ਆਉਂਦੇ ਨੇ, ਮੱਥਾ ਟੇਕਦੇ ਨੇ, ਪ੍ਰਸ਼ਾਦ ਬਣਾ ਕੇ ਲਿਆਉਂਦੇ ਨੇ, ਬਸ।